ਇੱਧਰ ਆਓ ਸਾਈਡ ਤੇ।
ਇੱਕ ਓੰਕਾਰ ਵਾਹਿਗੁਰੂ ਜੀ ਕੀ ਫਤਿਹ। ਸ੍ਰੀ ਭਗਵਤੀ ਜੀ ਸਹਾਇ। ਵਾਰ ਸ੍ਰੀ ਭਗਵਤੀ ਜੀ ਪਾਤਸ਼ਾਹੀ 10ਵੀਂ ਸ੍ਰੀ ਪੰਥ ਭਗਵਤੀ ਸਿਮਰ ਕੈ ਗੁਰੂ ਨਾਨਕ ਲਈ ਧਿਆਏ। ਸ੍ਰੀ ਅੰਗਦ ਗੁਰ ਤੇ ਅਮਰਦਾਸ ਰਾਮਦਾਸੈ ਹੋਈ ਸਹਾਇ। ਅਰਜਨ ਹਰਗੋਬਿੰਦ ਸਿਮਰੋ ਸ੍ਰੀ ਹਰਿ ਰਾਇ, ਗੁਰੂ ਹਰਕ੍ਰਿਸ਼ਨ ਧਿਆਈਐ ਜਿਸ ਡਿਠੇ ਸਭ ਦੁਖ ਜਾਏ। ਤੇਗ ਬਹਾਦਰ ਸਿਮਰਿਐ ਘਰ ਮੋ ਨ ਜਾਵੈ ਧਾਇ, ਸਭ ਥਾਈ ਹੋਏ ਸਹਾਇ।
ਰਜ ਨਾ ਕੋਈ ਜੀਵਿਆ, ਪਹੁੰਚ ਨਾ ਚੱਲਿਆ ਕੋਇ।
ਅੱਜ ਬੇਹੱਦ ਅਫਸੋਸ ਆ ਕਿ ਬਾਬਾ ਗੁਰਦਿਆਲ ਸਿੰਘ ਜੀ ਬੇਦੀ ਜੋ ਮਹਾਂਪੁਰਖ ਸੀ ਤੇ ਬਹੁਤ ਵੱਡੀ ਸੇਵਾ ਉਹਨਾਂ ਨੇ ਸਮਾਜ ਦੇ ਵਿੱਚ, ਖਾਸ ਤੌਰ ਤੇ ਖਾਲਸੇ ਦੀ ਜਨਮ ਭੂਮੀ ਸ੍ਰੀ ਅਨੰਦਪੁਰ ਸਾਹਿਬ ਵਿੱਚ, ਇਲਾਕੇ ਵਿੱਚ, ਕੌਮ ਵਿੱਚ ਕੀਤੀ ਆ। ਉਹਨਾਂ ਦੇ ਸ਼ਰਧਾਲੂ, ਉਹਨਾਂ ਨੂੰ ਚਾਹੁਣ ਵਾਲੇ, ਉਹਨਾਂ ਦੇ ਮਨਾਂ ਤੇ ਅੱਜ ਬਹੁਤ ਵੱਡਾ ਬੋਝ ਆ। ਉਹ ਗੁਰੂ ਨੂੰ ਪਿਆਰੇ ਹੋ ਗਏ, ਸਦੀਵੀ ਵਿਛੋੜਾ ਦੇ ਗਏ, ਪਰ ਉਹਨਾਂ ਦੀ ਘਾਲੀ ਘਾਲਣਾ ਔਰ ਉਹਨਾਂ ਦੇ ਰਸਤੇ ਤੇ ਚੱਲਣ ਵਾਲੇ ਉਹਨਾਂ ਦੇ ਸੁਪੁੱਤਰ ਸਰਦਾਰ ਇੰਦਰਜੀਤ ਸਿੰਘ ਬੇਦੀ, ਮੈਂ ਸਮਝਦਾ ਕਿ ਸਾਨੂੰ ਧਰਵਾਸ ਆ ਕਿ ਉਸ ਰਾਹ ਤੇ ਚੱਲ ਕੇ ਮਿਠਾਸ, ਹਲੀਮੀ ਤੇ ਨਿਮਰਤਾ ਦੇ ਨਾਲ ਉਹਨਾਂ ਦੀ ਵਿਰਾਸਤ ਨੂੰ ਕਾਇਮ ਰੱਖਣਗੇ। ਇਹੀ ਸਾਡੀ ਦੁਆ, ਇਹੀ ਸਾਡੀ ਅਰਦਾਸ ਹੈ।
ਸੰਤ ਬਾਬਾ ਮਹਾਂਪੁਰਸ਼ ਬਾਬਾ ਗੁਰਦਿਆਲ ਸਿੰਘ ਜੀ ਦੇ ਜਿਹੜੇ ਅੱਜ ਅਕਾਲ ਚਲਾਣਾ ਕਰ ਗਏ ਨੇ, ਬੜਾ ਇਸ ਸਮਾਜ ਨੂੰ ਸਦੀਵੀ ਵਿਛੋੜਾ ਦੇ ਕੇ ਇਹਨੇ ਜਿਹੜਾ ਸਮਾਜ ਨੂੰ ਬੜਾ ਵੱਡਾ ਘਾਟਾ ਆ, ਭਾਵੇਂ ਧਾਰਮਿਕ ਆ, ਭਾਵੇਂ ਸਮਾਜਿਕ ਆ, ਭਾਵੇਂ ਰਾਜਨੀਤਿਕ ਤੌਰ ਤੇ ਬਹੁਤ ਵੱਡਾ ਇਸ ਪੰਜਾਬ ਨੂੰ, ਇਸ ਇਲਾਕੇ ਨੂੰ ਘਾਟਾ ਪਿਆ ਆ। ਮੈਂ ਤੇ ਇਹ ਗੁਰੂ ਅੱਗੇ ਅਰਦਾਸ ਕਰਾਂ, ਜਿਹੜੇ ਆਪ ਸੰਤ ਮਹਾਂਪੁਰਸ਼ ਆ, ਸੰਤਾਂ ਦੀ ਸੰਤ ਹੀ ਜਾਣਦੇ ਆ। ਮੈਂ ਤੇ ਗੁਰੂ ਅੱਗੇ ਅਰਦਾਸ ਕਰਾਂਗਾ ਕਿ ਵਿਛੜੀ ਹੋਈ ਰੂਹ ਨੂੰ ਆਪਣੇ ਚਰਨਾਂ 'ਚ ਨਿਵਾਸ ਬਖਸ਼ੇ, ਭੈਣ ਭਰਾ ਸਰਾਈਆਂ ਨੂੰ ਚੜ੍ਹਦੀ ਕਲਾ 'ਚ ਰੱਖੇ, ਭਾਣਾ ਮੰਨਣ ਦਾ ਬਲ ਬਖਸ਼ੇ। ਤੇ ਇੱਕ ਅਰਦਾਸ ਅਪੀਲ ਵੀ ਆ ਸੰਗਤ ਨੂੰ ਕਿ 5 ਤਰੀਕ ਨੂੰ ਗੁਰਦੁਆਰਾ ਸ਼ਹੀਦ ਸਾਹਿਬ ਬਾਗ ਇੱਥੇ ਅਨੰਦਪੁਰ ਸਾਹਿਬ, ਉੱਥੇ ਇਹਨਾਂ ਦਾ ਅਖੰਡ ਪਾਠ ਸਾਹਿਬ ਦਾ ਭੋਗ ਪੈਣਾ ਆ।
ਸ਼ਹੀਦੀ ਬਾਗ।
ਹੁੰਮ ਹੁਮਾ ਕੇ ਸੰਗਤਾਂ ਦਰਸ਼ਨ ਦੇਣ। ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।